ਮਿਲਿਸੀ ਕੇ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਦੀ ਡੈੱਡ ਬਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ ਇੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਹਦੀ ਪਤਨੀ ਰਣਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਤੇ ਰਾਤ ਨੂੰ ਇਹ ਧੀ ਰਾਤ 9:00 ਵਜੇ ਦੀ ਗੱਲ ਹੈ ਮ੍ਰਿਤਿਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਿਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲੈ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ ਇਹਨਾਂ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਤੈਸ ਜਾ ਕੇ ਸੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ वार ਕਰੇ ਜਿਸ ਨਾਲ ਉਹਦੀ ਜਾਨ ਵੀ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਧਰਤੀ ਕਰਨ ਰਣਜੀਤ ਕੌਰ ਦੇ ਬਿਆਨ ਤੇ ਫੱਕੀ ਪੋਸਟਮਾਰਟਮ ਕਰਾ ਕੇ ਜਿਵੇਂ ਜਿਵੇਂ ਸੀ ਸ਼ੂਤ ਤੋਂ ਵੀ ਦੁਸ਼ੀਨ ਫੜ ਕੇ ਕਰਬੇਮ ਚ ਦੇਂਦੀ ਜੀ ਮਿਲਿਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਜਿੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਪੁੱੁਰੀ ਪਤਨੀ ਰਣਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਇਹ ਰਾਤ ਇਹ 3 ਰਾਤ 9 ਵਜੇ ਦੀ ਗੱਲ ਹੈ ਮ੍ਰਿਤਿਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇ ਦੇਵੇ ਪਰ ਪਰਮਜੀਤ ਮ੍ਰਿਤਿਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਓ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ ਇਹਨਾਂ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਜਿੱਥੇ ਉਹਨੇ ਚਾ ਕੇ ਬਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇਹ ਤੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਹਨਾਂ ਉਹਦੇ ਜਾਫੀ ਹੋ ਗਿਆ ਕਾਫੀ ਬਰਾਣਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਦਰਜ ਕਰਲੇ ਰਣਜੀਤ ਕੌਰ ਦੇ ਬਿਆਨ ਤੇ ਅਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤ ਹੋਊਗੀ ਦੂਸ਼ੀ ਨਿਪਟ ਕੇ ਕਰਬੇਮ ਚ ਦੇਂਦੀ ਜੀ